ਮੁੱਦਾ ਲੈ ਕੇ ਜਾਵਾਂਗੇ ਲੋਕਾਂ ਨੂੰ, ਇਲੈਕਸ਼ਨ ਦਾ ਕੀ ਦੱਸਾਂਗੇ ਜਾ ਕੇ? ਅਸੀਂ ਕੀ ਟੱਪੇ ਫੜੇ ਹੈਂ? ਕਰਾਂਗੇ। ਮੈਂ ਤੁਹਾਨੂੰ ਦੱਸਾਂ, ਮੈਨੂੰ ਪਤਾ ਕਿਉਂ ਮੈਂ ਇਲੈਕਸ਼ਨ, ਮੈਂ ਰਾਸ਼ਨ ਮੰਗਾਇਆ ਹੜ੍ਹ ਤੋਂ ਬਾਅਦ। ਮੈंने ਰਾਸ਼ਨ ਭੇਜਿਆ ਦਿੱਲੀ, ਬੰਦੇ ਨੇ ਰਾਸ਼ਨ ਨਹੀਂ ਲਿਆ, ਕਹਿੰਦੇ ਬੀਜੇਪੀ ਦਾ ਰਾਸ਼ਨ ਨਹੀਂ ਲਿਆ। ਭੈਣ ਚੋ ਰਾਸ਼ਨ ਵਾਪਸ ਕਰਤਾ। ਵੋਟ ਕਿੱਥੋਂ ਦੇਣਗੇ? ਮੁੱਦਾ ਲੈ ਕੇ ਜਾਵਾਂਗੇ ਲੋਕਾਂ ਨੂੰ, ਇਲੈਕਸ਼ਨ ਦਾ ਕੀ ਦੱਸਾਂਗੇ ਜਾ ਕੇ? ਅਸੀਂ ਕੀ ਟੱਪੇ ਫੜੇ ਹੈਂ? ਕਰਾਂਗੇ। ਮੈਂ ਤੁਹਾਨੂੰ ਦੱਸਾਂ, ਮੈਨੂੰ ਪਤਾ ਕਿਉਂ ਮੈਂ ਇਲੈਕਸ਼ਨ, ਮੈਂ ਰਾਸ਼ਨ ਮੰਗਾਇਆ ਹੜ੍ਹ ਤੋਂ ਬਾਅਦ। ਮੈंने ਰਾਸ਼ਨ ਭੇਜਿਆ ਦਿੱਲੀ, ਬੰਦੇ ਨੇ ਰਾਸ਼ਨ ਨਹੀਂ ਲਿਆ, ਕਹਿੰਦੇ ਬੀਜੇਪੀ ਦਾ ਰਾਸ਼ਨ ਨਹੀਂ ਲਿਆ। ਭੈਣ ਚੋ ਰਾਸ਼ਨ ਵਾਪਸ ਕਰਤਾ। ਵੋਟ ਕਿੱਥੋਂ ਦੇਣਗੇ ਸਾਨੂੰ?